ਪ੍ਰੋਜੈਕਟਾਂ ਦੇ ਉਦਘਾਟਨ ਕੀਤਾ ਜਾ ਰਹੇ ਨੇ ਰਾਜੇ ਕੀ ਜੁਸੇ ਚਲਦੇ ਆ ਅੱਜ ਉਸ ਖਾਨਕ ਸ਼ਹਿਰ ਪਵਾਨੀਗੜ ਦੇ ਨੇੜਲੇ ਪਿੰਡ ਬਖੋਪੀਰ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਪਰਾਜ ਦੇ ਵੱਲੋਂ ਵਾਟਰ ਸਪਲਾਈ ਪ੍ਰੋਜੈਕਟ ਦਾ ਜੋ ਕਿ 57 ਲੱਖ ਦੇ ਕਰੀਬ ਦਾ ਪ੍ਰੋਜੈਕਟ ਹੈ ਜਿਸ ਦਾ ਕਿ ਅੱਜ ਉਦਘਾਟਨ ਕੀਤਾ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਹਲਕਾ ਵਿਧਾਇਕ ਨਰਿੰਦਰ ਕੌਰ ਪਰਾਜ ਜੀ ਨੇ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵਾਸੀਆਂ ਨੂੰ ਹੋਰ ਵੀ ਵੱਡੀਆਂ ਸੌਗਾਤਾਂ ਦਿੱਤੀਆਂ ਜਾਣਗੀਆਂ ਮੈਂ ਮੱਦੇਨਜ਼ਰ ਬਤ ਪੀ ਦੀ ਚੱਕਰ ਕੁਤਾਗੇ ਕਿ ਬਿਲਕੁਲ ਅੱਜ ਜਲ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵੱਲੋਂ ਨਗਰ ਬਖੋਪੀਰ ਦੀ ਜਿਹੜੀ ਮੰਗ ਸੀਗੀ ਵਾਟਰ ਸਪਲਾਈ ਨੂੰ ਲੈ ਕੇ ਪੀਣ ਵਾਲੇ ਪਾਣੀ ਨੂੰ ਲੈ ਕੇ ਉਸ ਮੰਗ ਨੂੰ ਪੂਰਾ ਕਰਦੇ ਹੋਏ 61 ਲੱਖ ਦਾ ਜਿਹੜਾ ਐਸਟੀਮੇਟ ਸੀਗਾ ਜਿਹਨੂੰ 57 ਲੱਖ ਰੁਪਏ ਦੇ ਵਿੱਚ ਅੱਜ ਕੰਪਲੀਟ ਕਰਕੇ 228 ਪਰਿਵਾਰਾਂ ਨੂੰ ਜਿਹੜਾ ਪਾਣੀ ਹੈ ਜਿਹੜਾ ਪਹੁੰਚਦਾ ਕੀਤਾ ਗਿਆ ਔਰ 3.5 ਕਿਲੋਮੀਟਰ ਦੀ ਜਿਹੜੀ ਲੈਂਥ ਹੈ ਜਿਹਦੇ ਨਾਲ ਪਾਣੀ ਅੱਜ ਘਰੋ ਘਰੀ ਪਹੁੰਚਦਾ ਕੀਤਾ ਤੇ 480 ਫੁੱਟ ਜਿਹੜਾ ਡੂੰਗਾ ਬੋਰ ਹੈ ਜਿਹੜਾ ਅੱਜ ਕੰਪਲੀਟ ਕਰਕੇ ਲੋਕਾਂ ਨੂੰ ਪਾਣੀ ਪਹੁੰਚਦਾ ਕਰਕੇ ਅੱਜ ਉਸ ਪ੍ਰੋਜੈਕਟ ਦਾ ਜਿਹੜਾ ਉਹ ਉਦਘਾਟਨ ਕੀਤਾ ਮੇਰੇ ਨਾਲ ਸਾਰੇ ਵਿਭਾਗ ਦੇ ਐਕਸੀਅਨ ਤੇ ਅਧਿਕਾਰੀ ਹੈਗੇ ਨੇ ਨਾਲ ਸਾਰੀ ਜਿਹੜੀ ಗ್ರಾಮ ਪੰਚਾਇਤ ਬਖੋਪੀਰ ਸਰਪੰਚ ਸਾਹਿਬ ਜਿਹੜੇ ਸਾਡੇ ਭੈਣ ਜੀ ਜਸਪਾਲਪੁਰ ਸਾਰੇ ਨਾਲ ਤਾਂ ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਇਸ ਸੀਦਾ ਮਾਫ ਮਿਲਿਆ 228 ਪਰਿਵਾਰਾਂ ਨੂੰ ਜਿਹੜੇ ਅਸੀਂ ਕਨੈਕਸ਼ਨ ਦਿੱਤੇ ਨੇ ਹੋਰ ਵੀ ਜੇ ਕੋਈ ਰਹਿੰਦਾ ਕੋਈ ਲੋੜਵੰਦ ਹੋਊਗਾ ਤਾਂ ਉਹ ਜਿਹੜਾ ਬੰਦਾ ਵੀ ਕੋਈ ਐਪਲੀਕੇਸ਼ਨ ਦੇਊਗਾ ਤਾਂ ਉਹਨਾਂ ਨੂੰ ਮਿਲ ਜਾਊਗੀ ਗੱਲਬਾਤ ਕੀਤੀ ਹੈ ਤਾਂ ਹੋਰ ਵੀ ਕਈ ਜਿਹੜੇ ਅਸੀਂ ਕੈਸੇ ਦੇ ਵਿਕਾਸ ਕਰਦੀ ਕੰਮਾਂ ਦੇ ਚਰਚੇ ਕਿਹੜੇ ਕਿਹੜੇ ਕੰਮਾਂ ਦੇ ਦੇਖੋ ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਨ ਜਿਹੜੀਆਂ ਲਾਇਬ੍ਰੇਰੀ ਨੂੰ ਲੈ ਕੇ ਜਿਹੜੀ ਇਹਨਾਂ ਦੀ ਮੰਗ ਇਹਨਾਂ ਨੇ ਰੱਖੀ ਹੈ ਜਿਹੜਾ ਕਮਿਊਨਿਟੀ ਹਾਲ ਕਮ ਮੈਰਿਜ ਪੈਲੇਸ ਅਸੀਂ ਕਹਿ ਸਕਦੇ ਹਾਂ ਕਿ ਉਹਦੀ ਜਿਹੜੀ ਮੰਗ ਪੰਚਾਇਤ ਦੇ ਵੱਲੋਂ ਰੱਖੀ ਗਈ ਆ ਫਾਰਕ ਜਿਹੜੇ ਬਣਾਉਣ ਵਾਲੇ ਹੈਗੇ ਨੇ ਬਾਕੀ ਹੋਰ ਜਿਹੜੇ ਕੰਮ ਨੇ ਕੋ ਗਲੀਆਂ ਦੇ ਨੇ ਜਾਂ ਕੋ ਸ਼ਮਸ਼ਾਨ ਘਾਟ ਦੇ ਨੇ ਸੋ ਸਾਰੇ ਕੰਮ ਨੇ ਜਿਹੜੇ ਅੱਜ ਪੰਚਾਇਤ ਨੇ ਦਿੱਤੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜਾ ਉਦਘਾਟਨ ਕਰਕੇ ਗਿਆ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕੰਮ ਜਿਹੜੇ ਉਹ ਸ਼ੁਰੂ ਕਰਾਉਣ ਦੇ ਲਈ ਦੁਬਾਰਾ ਪਿੰਡ ਦੇ ਵਿੱਚ ਆ।